ਸੁਖਦੇਵ ਸਿੰਘ ਢੀਂਡਸਾ ਵਾਲੇ ਸਮਾਗਮ ਦੇ ਉੱਤੇ ਸੁਨੀਲ ਜਾਖੜ ਮੌਜੂਦ ਹੁੰਦੇ ਨੇ ਔਰ ਉੱਥੇ ਭਾਸ਼ਣ ਦਿੰਦਿਆਂ ਹੋਇਆਂ ਉਹ ਪੰਥਕ ਇਕੱਠ ਦੀ ਗੱਲ ਕਰਦੇ ਨੇ, ਉਹ ਖੇਤਰੀ ਪਾਰਟੀ ਦੀ ਮਜ਼ਬੂਤੀ ਦੀ ਗੱਲ ਕਰਦੇ ਨੇ ਔਰ ਇਹ ਵੀ ਸਲਾਹ ਦਿੰਦੇ ਨੇ ਕਿ ਕੋਈ ਹੋਰ ਇਸ ਨੂੰ ਆਪਣੇ ਖਾਤੇ ਨਾ ਭੁਗਤਾ ਦੇਵੇ, ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ। ਹੁਣ ਇਸ ਗੱਲ ਦੇ ਉੱਤੇ ਆਮ ਆਦਮੀ ਪਾਰਟੀ ਦੇ ਜਾਂ ਪੰਜਾਬ ਸਰਕਾਰ ਜਿਹੜੇ ਵਿੱਤ ਮੰਤਰੀ ਨੇ harpal ਸਿੰਘ ਚੀਮਾ, ਉਹਨਾਂ ਦੇ ਵੱਲੋਂ ਸਿੱਧਾ ਪ੍ਰਤੀਕਰਮ ਕੀਤਾ ਗਿਆ। ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਸੁਨੀਲ ਜਾਖੜ ਉੱਤੇ ਸਵਾਲ ਖੜ੍ਹਾ ਕਰ ਦਿੱਤਾ ਕਿ ਕੀ ਸੁਨੀਲ ਜਾਖੜ ਕਿਤੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਉੱਤੇ ਤਾਂ ਨਹੀਂ ਅੱਖ ਰੱਖੀ ਬੈਠੇ। ਹਾਲਾਂਕਿ ਇਹ ਗੱਲ ਆਪਣੇ ਆਪ ਦੇ ਵਿੱਚ ਬੜੀ ਹੈਰਾਨੀਜਨਕ ਲੱਗਦੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ, ਸੁਨੀਲ ਜਾਖੜ ਬੀਜੇਪੀ ਦੇ ਪ੍ਰਧਾਨ ਹੈਗੇ ਨੇ ਔਰ harpal ਸਿੰਘ ਚੀਮਾ ਵੱਲੋਂ ਜਦੋਂ ਇੱਦਾਂ ਦੀ ਟਿੱਪਣੀ ਕੀਤੀ ਗਈ ਤੇ ਜ਼ਾਹਿਰ ਤੌਰ ਦੇ ਉੱਤੇ ਹੈਰਾਨਗੀ ਹੁੰਦੀ ਹੈ। ਪਰ ਜ਼ਰੂਰ ਉਹਨਾਂ ਨੇ ਇੱਕ ਟਿੱਪਣੀ ਕੀਤੀ ਹੈ ਸੁਨੀਲ ਜਾਖੜ ਦੇ ਖਿਲਾਫ। ਔਰ ਸੁਨੀਲ ਜਾਖੜ, ਹਾਲਾਂਕਿ ਉਹਨਾਂ ਦਾ ਇਹ ਬਿਆਨ ਜਿਹੜਾ ਹੈ ਉਹ ਪੰਥਕ ਤੌਰ ਦੇ ਉੱਤੇ ਔਰ ਪੰਜਾਬ ਦੇ ਪੱਖ ਵਾਸਤੇ ਵੀ ਮਜ਼ਬੂਤੀ ਦੀ ਗੱਲ ਹੈ, ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ, ਇਹਦੇ ਵਿੱਚ ਕੋਈ ਦੁਚਿੱਤੀ ਦੀ ਗੱਲ ਨਹੀਂ ਹੈ। ਪਰ ਦੂਸਰੇ ਪਾਸੇ harpal cheema ਜ਼ਰੂਰ ਪੰਜਾਬ ਸਰਕਾਰ ਦਾ ਉਹ ਹਿੱਸਾ ਨੇ ਔਰ ਜੇ ਕੋਈ ਖੇਤਰੀ ਪਾਰਟੀ ਜਿਹੜੀ ਇੱਕ ਸਮੇਂ ਤੇ ਸੱਤਾ 'ਚ ਰਹੀ ਆ ਉਹ ਮਜ਼ਬੂਤ ਹੋਵੇ ਤੇ ਕਿਸੇ ਵੀ ਪਾਰਟੀ ਨੂੰ ਪ੍ਰੋਬਲਮ ਹੋ ਸਕਦੀ ਹੈ। ਅੱਜ ਜਿਹੜੇ ਇਸ ਗੱਲ ਦਾ ਹਵਾਲਾ ਦੇ ਰਹੇ ਹੈ ਕਿ ਖੇਤਰੀ ਪਾਰਟੀ ਬਣਨੀ ਚਾਹੀਦੀ, ਮਜ਼ਬੂਤ ਹੋਣੀ ਚਾਹੀਦੀ, ਉਹਨਾਂ ਨੂੰ ਵੀ ਇਵੈਂਚੁਅਲੀ ਪ੍ਰੋਬਲਮ ਦਾ ਸਾਹਮਣਾ ਕਰਨਾ ਪਏਗਾ ਜੇ ਖੇਤਰੀ ਪਾਰਟੀ ਅਸਲ 'ਚ ਮਜ਼ਬੂਤ ਹੋ ਜਾਂਦੀ ਹੈ ਤਾਂ। ਹੁਣ harpal ਸਿੰਘ ਚੀਮਾ ਨੇ ਜਿਹੜੀ ਟਿੱਪਣੀ ਕੀਤੀ ਹੈ ਉਸ ਦੇ ਵਿੱਚ ਕੀ ਬੋਲੇ ਨੇ, ਆਓ ਸੁਣਦੇ ਹਾਂ।
ਦੇਖੋ, ਮੈਂ ਸਮਝਦਾ ਸੁਨੀਲ ਜਾਖੜ ਜੀ ਪਹਿਲਾਂ ਕਾਂਗਰਸ ਸੀਗੇ ਔਰ ਉਸ ਤੋਂ ਬਾਅਦ ਬੀਜੇਪੀ ਸੀਗੇ। ਸ਼ਾਇਦ ਉਹਨਾਂ ਦਾ ਮੂਡ ਬਦਲ ਗਿਆ ਹੋਊਗਾ। ਕੱਲ ਉਹ ਚਾਹੁੰਦੇ ਹੋਣਗੇ ਕਿ ਹੁਣ ਅਕਾਲੀ ਦਲ 'ਚ ਸ਼ਾਮਲ ਹੋ ਜਾਈਏ, ਅਕਾਲੀ ਦਲ ਦੇ ਪ੍ਰਧਾਨ ਬਣ ਜਾਈਏ, ਕਿਉਂਕਿ ਸਰਕਾਰ ਤਾਂ ਕਦੇ ਆਏ ਨਹੀਂ, ਉਹ ਹਮੇਸ਼ਾ ਪ੍ਰਧਾਨ ਰਹਿੰਦੇ। ਪਹਿਲਾਂ ਕਾਂਗਰਸ ਦੇ ਪ੍ਰਧਾਨ ਰਹੇ, ਹੁਣ ਬੀਜੇਪੀ ਦੇ ਨੇ। ਕੱਲ ਨੂੰ I think ਉਹ ਸੋਚ ਰਹੇ ਨੇ ਕਿ ਅਕਾਲੀ ਦਲ ਦੇ ਪ੍ਰਧਾਨ ਬਣ ਜਾਈਏ।